ਨਸ਼ਿਆਂ ਦੇ ਖਿਲਾਫ ਚਲਾਈ ਗਈ ਪੁਲਿਸ ਦੀ ਮੁਹਿੰਮ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ, ਜਦੋਂ ਥਾਣਾ ਕੈਨਾਲ ਕਲੋਨੀ ਦੀ ਪੁਲਿਸ ਪਾਰਟੀ ਨੂੰ ਇੱਕ ਕਾਰ ਨਹਿਰ ਦੀ ਪਟੜੀ ਤੇ ਖੜ੍ਹੀ ਦਿਖਾਈ ਦਿੱਤੀ ਅਤੇ ਉਸ ਦੀ ਤਲਾਸ਼ੀ ਲੈਣ ਤੇ ਉਸ ਦੇ ਵਿੱਚੋਂ 1 ਕਿਲੋ ਤੋਂ ਵੱਧ ਹੈਰੋਇਨ ਅਤੇ ਲੱਖਾਂ ਰੁਪਏ ਦੀ ਡਰੱਗ ਮਨੀ ਬਰਾਮਦ ਕੀਤੀ, ਜਿਸ ਤੋਂ ਬਾਅਦ ਕਾਰ ਸਵਾਰਾਂ ਦੇ ਖਿਲਾਫ ਮੁਕੱਦਮਾ ਦਰਜ ਕਰ ਕਾਨੂੰਨੀ ਕਾਰਵਾਈ ਆਰੰਭੀ ਗਈ ਹੈ। ਐਸਐਸਪੀ ਬਠਿੰਡਾ ਵੱਲੋਂ ਅੱਜ ਪੱਤਰਕਾਰਾਂ ਨੂੰ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਉਕਤ ਜਾਣਕਾਰੀ ਦਿੱਤੀ ਗਈ। ਪੂਰਾ ਮਾਮਲਾ ਸੁਣਦੇ ਹਾਂ ਐਸਐਸਪੀ ਬਠਿੰਡਾ ਤੋਂ ਹੀ।
ਸਾਡੇ ਅਸੀਂ ਬਠਿੰਡਾ ਸ਼ਹਿਰ ਦੇ ਵਿੱਚ ਮੁਹਿੰਮ ਚਲਾਈ ਹੋਈ ਹੈ। ਉਸ ਦੇ ਵਿੱਚ ਸਾਡੇ SP City, DSP City 1, SHO Canal ਇਹ ਕਾਫੀ ਦਿਨ ਤੋਂ ਲੱਗੇ ਹੋਏ ਸੀ। ਕਲੋਨੀਆਂ ਦੇ ਵਿੱਚ ਜਾ ਕੇ, ਮੁਹੱਲਿਆਂ ਦੇ ਵਿੱਚ ਜਾ ਕੇ ਨਸ਼ਾ ਤਸਕਰਾਂ ਬਾਰੇ ਅਸੀਂ ਪਤਾ ਕਰ ਰਹੇ ਹਾਂ, ਰੈਗੂਲਰ ਮੀਟਿੰਗ ਕਰ ਰਹੇ ਹਾਂ। ਤੇ ਇਸੇ ਦੌਰਾਨ ਸਾਨੂੰ ਇਨਫੋਰਮੇਸ਼ਨ ਇੱਕ ਮਿਲੀ ਸੀਗੀ ਕਿ ਇੱਕ ਵਿਅਕਤੀ ਜਿਹਦਾ ਨਾਮ ਤਰਸੇਮ ਸਿੰਘ ਉਰਫ ਸੋਮਾ ਹੈਗਾ, ਜੋ ਕਿ ਬਠਿੰਡੇ ਦਾ ਰਹਿਣ ਵਾਲਾ ਹੈਗਾ, ਇਹ ਜਿਹੜਾ ਹੈਗਾ ਵੱਡੀ ਮਾਤਰਾ ਦੇ ਵਿੱਚ ਹੈਰੋਇਨ ਲਾ ਕੇ ਉਹਦੀ ਜਿਹੜੀ ਹੈਗੀ ਹੈ ਛੋਟੀ ਛੋਟੀ ਕੁਆਂਟੀਟੀ ਦੇ ਵਿੱਚ ਉਹਨੂੰ ਗਾਂਹ ਵੇਚਦਾ ਹੈ। ਤੇ ਇੱਕ ਇਹਦਾ ਰਿਸ਼ਤੇਦਾਰ ਕਰਨਪ੍ਰੀਤ ਸਿੰਘ ਹੈਗਾ, ਜੋ ਕਿ ਪਿੰਡ ਕਾਠਗੜ੍ਹ ਜ਼ਿਲ੍ਹਾ ਫਾਜ਼ਿਲਕਾ ਦਾ ਰਹਿਣ ਵਾਲਾ ਹੈਗਾ, ਜੋ ਕਿ ਸਪਲਾਈ ਦੇ ਵਿੱਚ ਇਹਦੀ ਮਦਦ ਕਰਦਾ ਹੈ। ਤੇ ਜਦੋਂ ਅਸੀਂ ਇਹਨਾਂ ਦੇ ਪਿੱਛੇ ਕਈ ਦਿਨਾਂ ਦੇ ਪਏ ਸੀਗੇ, ਫਾਈਨਲੀ ਸਾਡੀ ਟੀਮ ਨੂੰ ਸਫਲਤਾ ਮਿਲੀ ਤੇ ਇਹਨਾਂ ਤੋਂ ਜਿਹੜਾ ਹੈਗਾ ਅਸੀਂ 1 ਕਿਲੋ 5 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ, 2,65,000 ਰੁਪਏ ਡਰੱਗ ਮਨੀ ਬਰਾਮਦ ਕੀਤਾ ਗਿਆ ਹੈ ਤੇ ਦੋ ਕਾਰਾਂ ਬਰਾਮਦ ਕੀਤੀਆਂ ਗਈਆਂ। ਜਦੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹ ਤੋਂ ਬਾਅਦ ਜਿਹੜੀ ਪੁੱਛਗਿੱਛ ਦੌਰਾਨ ਤਰਸੇਮ ਸਿੰਘ ਜਿਹੜਾ ਹੈਗਾ, ਇਹਨੇ ਇਹ ਵੀ ਦੱਸਿਆ ਕਿ ਇਹਨਾਂ ਦਾ ਜਿਹੜਾ ਹੈਗਾ ਹੀਰੋਇਨ ਦਾ ਸੋਰਸ ਹੈ, ਉਹ ਗਣੇਸ਼ ਸਿੰਘ ਉਰਫ ਗੇਸ਼ੂ ਹੈਗਾ, ਜੋ ਕਿ ਕਾਠਗੜ੍ਹ ਜ਼ਿਲ੍ਹੇ ਫਾਜ਼ਿਲਕਾ ਦਾ ਰਹਿਣ ਵਾਲਾ ਹੈਗਾ। ਇਹ ਜਿਹੜਾ ਹੈਗਾ ਗਣੇਸ਼ ਸਿੰਘ, ਇਹ ਪੁਰਾਣਾ ਕਾਫੀ ਡਰੱਗ ਤਸਕਰ ਕਾਫੀ ਸਮਾਂ ਤੋਂ ਕਰ ਰਿਹਾ। ਇਹਦੇ ਖਿਲਾਫ ਹੁਣ ਤੱਕ ਦੀ ਜਿਹੜੀ ਤਫਤੀਸ਼ ਹੋਈ ਹੈ, ਉਹਦੇ ਵਿੱਚ ਪੰਜ ਮੁਕੱਦਮੇ ਐਨਡੀਪੀਐਸ ਐਕਟ ਦੇ ਸਾਡੇ ਸਾਹਮਣੇ ਆਏ ਹੈ। ਤਿੰਨ ਮੁਕੱਦਮੇ ਐਨਡੀਪੀਐਸ ਐਕਟ ਦੇ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਦਰਜ ਹੈਗੇ ਤੇ ਦੋ ਮੁਕੱਦਮੇ ਜਿਹੜੇ ਆ ਮੁਕਤਸਰ ਸਾਹਿਬ ਦੇ ਵਿੱਚ ਦਰਜ ਹੈਗੇ। ਜਿਹੜੇ ਦੋਸ਼ੀ ਦੋ ਹੈਗੇ, ਤਰਸੇਮ ਸਿੰਘ ਅਤੇ ਕਰਨਪ੍ਰੀਤ ਸਿੰਘ, ਇਹਨਾਂ ਦੇ ਖਿਲਾਫ ਹਲੇ ਕੋਈ ਮੁਕੱਦਮਾ ਸਾਹਮਣੇ ਨਹੀਂ ਆਇਆ, ਲੇਕਿਨ ਸਾਡੀ ਤਫਤੀਸ਼ ਜਾਰੀ।
ਇਸ ਪੂਰੇ ਮੈਟਰ ਦੇ ਵਿੱਚ ਲੇਡੀਜ਼ ਉਹਨਾਂ ਨਾਮ ਤੇ ਇਨਵੋਲਵ ਹੈ, ਉਹ ਵੀ ਨਾਲ ਸੀ, ਉਹਨੂੰ ਹਿਰਾਸਤ 'ਚ ਲਿਆ ਗਿਆ ਸੀ?
ਉਹਦੀ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਦੇਖਾਂਗੇ ਹੋਰ ਕਿਹਦੀ ਕਿਹਦੀ ਇਨਵੋਲਵਮੈਂਟ ਹੈਗੀ।
ਸਰ, ਇਹ ਡਰੋਨ ਦੇ ਜ਼ਰੀਏ ਆਏ ਸੀ ਸਾਰੀ ਕੇਸ ਜੋ ਹੈ?
ਦੇਖੋ ਜੀ, ਬੈਕਵਰਡ ਲਿੰਕੇਜ ਅਸੀਂ ਟਰੇਸ ਕਰ ਰਹੇ ਹਾਂ। ਜਿਵੇਂ ਪਹਿਲਾਂ ਇੱਕ ਵਿਅਕਤੀ ਫੜਿਆ, ਉਹਨਾਂ ਤੋਂ ਬੈਕਵਰਡ ਲਿੰਕੇਜ ਕਰਕੇ ਅਸੀਂ ਫਾਜ਼ਿਲਕਾ ਜ਼ਿਲ੍ਹੇ ਤੱਕ ਪਹੁੰਚ ਗਏ। ਉਹ ਤੋਂ ਗਾਂਹ ਇਹਦਾ ਜਿਹੜਾ ਸੋਰਸ ਹੈਗਾ, ਉਹ ਤੱਕ ਵੀ ਅਸੀਂ ਪਹੁੰਚ ਗਏ।
ਸਰ, ਇਹ ਸਪਲਾਈ ਕਿੱਥੇ ਹੋਣਾ ਸੀਗਾ ਜੀ? ਇਹ ਕੁਛ ਅਜੇ ਤੱਕ ਪਤਾ ਲੱਗਾ ਹੋਵੇ? ਏਡੀ ਵੱਡੀ ਮਾਤਰਾ ਦੇ ਵਿੱਚ ਜਿਸ ਤਰ੍ਹਾਂ ਹੈਰੋਇਨ ਆਈ ਹੈ, ਤਾਂ ਆਖਰ ਇਹ ਸਪਲਾਈ ਕਿੱਥੇ ਹੋਣੀ ਸੀ?
ਉਹ ਜੀ ਜਿਹੜੇ ਦੋਸ਼ੀ ਫੜੇ, ਉਹਨਾਂ ਤੋਂ ਜਿਹੜੀ ਆਪਾਂ ਪੁੱਛਗਿੱਛ ਕਰਾਂਗੇ, ਉਸ ਦੌਰਾਨ ਇਹ ਗੱਲ ਸਾਹਮਣੇ ਆਏਗੀ।
ਸਰ, ਹੁਣ ਤੱਕ ਤੁਹਾਡੇ ਸਾਹਮਣੇ ਕੀ ਆਇਆ?
ਇਹਦੀ ਜਿਹੜੀ ਸਾਨੂੰ ਜਿਹੜਾ ਹੁਣ ਤੱਕ ਇਹ ਲੱਗਿਆ ਹੈ ਕਿ ਕਿਉਂਕਿ ਇਹ ਬਠਿੰਡਾ ਸ਼ਹਿਰ ਦੇ ਵਿੱਚ ਆਪਣੇ ਰਿਸ਼ਤੇਦਾਰ ਤੋਂ ਲੈ ਕੇ ਆਇਆ ਹੈ, ਹੋ ਸਕਦਾ ਬਠਿੰਡੇ ਜ਼ਿਲ੍ਹੇ ਦੇ ਵਿੱਚ ਵੀ ਇਹ ਸਪਲਾਈ ਵੱਖ-ਵੱਖ ਬੰਦਿਆਂ ਨੂੰ ਕਰਦਾ ਹੋਵੇ। ਇਸੇ ਲਈ ਜਿਹੜਾ ਸਾਡਾ ਉਪਰਾਲਾ ਇਹ ਹੁੰਦਾ ਹੈ ਕਿ ਅਸੀਂ ਜਦੋਂ ਵੀ ਕਿਸੇ ਅਕਿਊਜ਼ ਨੂੰ ਫੜਦੇ ਹਾਂ ਐਨਡੀਪੀਐਸ ਦੇ, ਉਹਦੀ ਫਾਰਵਰਡ ਲਿੰਕੇਜ ਵੀ ਦੇਖੀਏ, ਯਾਨੀ ਕਿ ਗਾਂਹ ਕਿਹਨੂੰ ਵੇਚਣਾ ਚਾਹੁੰਦਾ ਸੀ, ਬੈਕਵਰਡ ਲਿੰਕੇਜ ਵੀ ਦੇਖੀਏ ਕਿ ਇਹਦਾ ਸੋਰਸ ਕੀ ਸੀ।
ਸਰ, ਇਸ ਤੋਂ ਪਹਿਲਾਂ ਕਿੰਨੀ ਕੁ ਲੈ ਕੇ ਆਇਆ ਜੀ, ਇਹ ਵੀ ਪਤਾ ਲੱਗਾ?
ਉਹ ਜੀ ਪੁੱਛਗਿੱਛ ਦੌਰਾਨ ਸਾਹਮਣੇ ਆਇਆ।
ਸਰ, ਇਹਦੀ ਕੀਮਤ ਜੇ ਆਪਾਂ ਗੱਲ ਕਰੀਏ, ਇੰਡੀਅਨ ਤੇ ਇੰਟਰਨੈਸ਼ਨਲ ਕੀਮਤ ਕਿੰਨੀ ਹੈ?
ਕੀਮਤ ਤੇ ਅਸੀਂ ਕੋਈ ਕਮੈਂਟ ਨਹੀਂ ਕਰ ਸਕਦੇ।
ਸਰ, ਇਹ ਕੋਈ ਮਤਲਬ ਪੜ੍ਹਿਆ ਲਿਖਿਆ ਨੌਜਵਾਨ ਹੈ ਜਾਂ ਕੋਈ ਵੈਸੇ ਹੀ ਜਿਹੜਾ ਸ਼ੌਕ ਦੇ ਤੌਰ ਤੇ ਕਰਦਾ ਜਾਂ ਪੈਸੇ ਦੇ ਲਾਲਚ ਦੇ ਤੌਰ ਤੇ ਕਰਦਾ?
ਨਹੀਂ, ਸ਼ੌਕ ਤਾਂ ਦੇਖੋ ਜੀ, ਕੋਈ ਨਸ਼ੇ ਦੀ ਤਸਕਰੀ ਕੋਈ ਸ਼ੌਕ ਨਹੀਂ ਹੋ ਸਕਦਾ ਕਿਸੇ ਦਾ, ਇਹ ਅਪਰਾਧ ਹੈ ਤੇ ਭਾਵੇਂ ਪੜ੍ਹਿਆ ਲਿਖਿਆ ਹੋਵੇ, ਭਾਵੇਂ ਨਾ ਹੋਵੇ, ਹਰੇਕ ਵਿਅਕਤੀ ਨੂੰ ਇਸ ਤੋਂ ਬਚਣਾ ਚਾਹੀਦਾ ਹੈ। ਇਹ ਨਸ਼ਿਆਂ ਦਾ ਜਿਹੜੀ ਲਤ ਹੈਗੀ, ਸਮਾਜ ਨੂੰ ਖਰਾਬ ਕਰ ਰਹੀ ਹੈ ਤੇ ਸਾਡਾ ਐਕਸ਼ਨ ਇਸੇ ਤਰੀਕੇ ਨਾਲ ਜਾਰੀ ਰਹੇ।
ਸਰ, ਇਹ ਬੇਸਿਕ ਕੰਮ ਕੀ ਕਰਦੇ ਸੀਗੇ?
ਇਹਨਾਂ ਦੀ ਜਿਹੜੀ ਡਿਟੇਲ ਹੈਗੀ, ਪ੍ਰੈਸ ਨੋਟ 'ਚ ਤੁਹਾਨੂੰ ਦੇ ਦਾਂਗੇ।
ਗ੍ਰਿਫਤਾਰ ਕਿੰਨੇ ਬੰਦੇ ਕੀਤੇ ਗਏ ਸੀ ਸਰ?
ਜੀ, ਹੁਣ ਤੱਕ ਇਹ ਤਿੰਨ ਵਿਅਕਤੀ ਗ੍ਰਿਫਤਾਰ ਕੀਤੇ ਗਏ ਤੇ ਬਾਕੀ ਜਦੋਂ ਤਫਤੀਸ਼ ਗਾਂਹ ਚੱਲੇਗੀ, ਹੋ ਸਕਦਾ ਹੋਰ ਵੀ ਗ੍ਰਿਫਤਾਰ ਹੋਣ।